ਜੇਤਾ ਪੇਖਣ ਤੇਤਾ ਧਿਆਨ, ਸਹਜੇ ਜਾਗੇ ਸਹਜੇ ਸੋਵੈ। ਸਹਜੇ ਜਾਗੇ, ਸਹਿਜ ਕੀ ਹੈ? ਬਾਣੀ, ਗੁਰੂ ਦਾ ਨਾਮ। ਇਹਦਾ ਸਾਰਾ ਦਿਨ ਜਾਗਣਾ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਹੈ, ਔਰ ਰਾਤ ਨੂੰ ਇਹਦਾ ਸੌਣਾ ਵੀ ਉਸੇ ਹੀ ਗੋਦ ਵਿੱਚ ਹੈ। ਸ਼ੁਰਤ ਸਰੀਰ ਮੰਜੇ ਤੇ ਪਿਆ ਹੈ, ਸ਼ੁਰਤ ਸ਼ਬਦ ਸ਼ਬਦ ਦੇ ਵਿੱਚ ਆਰਾਮ ਕਰ ਰਹੀ ਹੈ। ਬੋਲੋ, ਠੀਕ ਹੈ ਨਾ ਜੀ? ਬਾਣੀ ਨੂੰ ਸਮਝੋ ਰਾਜੇ। ਸਹਜੇ ਜਾਗੇ ਸਹਜੇ ਸੋਏ, ਸਹਜੇ ਹੋਤਾ ਜਾਏ ਸੋ ਹੋਏ। ਜੋ ਕੁਛ ਵੀ ਹੋ ਰਿਹਾ ਹੈ ਉਹ ਨਿਰੰਕਾਰ ਦੇ ਭਾਣੇ 'ਚ ਹੋ ਰਿਹਾ ਹੈ। ਉਹਦਾ ਤੁਰਨਾ ਫਿਰਨਾ, ਕਿਸੇ ਪਾਸੇ ਨੂੰ ਵੀ ਜਾਣਾ, ਉਹ ਕਿਸੇ ਪਾਸੇ ਇੱਕ ਕਦਮ ਇੱਕ ਸਵਾਸ ਵੀ ਗੁਰੂ ਦੇ ਕਹਿਣ ਤੋਂ ਬਿਨਾਂ ਨਹੀਂ ਲੈਂਦੇ ਹਨ। ਅਭੇਦ ਹੈ। ਸਹਜੇ ਹੋਤਾ ਜਾਏ ਸੋ ਹੋਏ। ਸਹਿਜ ਵੈਰਾਗ, ਵੈਰਾਗ ਨਾਮ, ਜੇ ਉਹਦੇ ਚਾਰ ਹੰਝੂ ਵੀ ਡਿੱਗਦੇ ਨੇ ਤਾਂ ਉਹ ਖੁਦਾ ਹੀ ਛਟਾ ਰਿਹਾ ਹੈ। ਪਤਾ ਨਹੀਂ ਉਹਦੇ ਹੰਝੂਆਂ ਰਾਹੀਂ ਵੀ ਕਿਹਨੂੰ ਗਿਆਨ ਦੇ ਦੇਣਾ ਹੈ। ਬੋਲੋ ਕੀ ਹੈ? ਸਹਿਜ ਵੈਰਾਗ, ਸਹਿਜੇ ਹੀ ਹੱਸਣਾ। ਉਹ ਖੁਸ਼ ਹੈ ਤੇ ਕੋਈ ਬਾਣੀ ਦੇ ਸ਼ਬਦ ਦੀ ਅੰਦਰ ਪ੍ਰਫੁੱਲਤਾ ਹੋਈ ਹੈ। ਬਸ ਉਹਦਾ ਖੇੜਾ ਵੀ ਬਾਣੀ ਹੈ। ਰੰਗ ਹੱਸੇ ਰੰਗ ਰੋਵੇ, ਚੁੱਪ ਵੀ ਕਰ ਪਰਵਾਹ ਨਹੀਂ ਕਿਸੇ ਕੇਰੀ, ਬਾਝ ਸੱਚੇ ਨਾ। ਕਿਸੇ ਦੀ ਕੋਈ ਪਰਵਾਹ ਨਹੀਂ। ਪ੍ਰਭ ਕੋ ਸਿਮਰੇ ਸੇ ਬੇ ਮੁਹਤਾਜੇ, ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ। ਕੋਈ ਨਹੀਂ ਹੈ ਉਸ ਦਾ। ਸਹਜੇ ਜਾਗੇ ਸਹਜੇ ਸੋਏ, ਸਹਜੇ ਹੋਤਾ ਜਾਏ ਸੋ ਹੋਏ। ਸਹਿਜ ਵੈਰਾਗ ਸਹਜੇ ਹੀ ਹੱਸਣਾ, ਸਹਜੇ ਚੂਪ ਸਹਜੇ ਹੀ ਜਪਣਾ। ਚੁੱਪ, ਕਿਸੇ ਨਾਲ ਨਹੀਂ। ਮੈਂ ਜੀ ਬੁਲਾਇਆ ਉਹ ਤਾਂ ਬੋਲੇ ਹੀ ਨਹੀਂ। ਬੋਲੇ ਕਿਵੇਂ? ਉਹ ਉਹ ਤਾਂ ਜਪ ਰਹੇ ਨੇ। ਸਹਿਜ ਦੇ ਵਿੱਚ ਕੀ ਹੈ? ਚੁੱਪ ਦੇ ਵਿੱਚ ਕੀ ਹੋ ਰਿਹਾ? ਉਹਦਾ ਜਾਪ ਚੱਲ ਰਿਹਾ ਹੈ। ਬਾਹਰ ਬੁੱਲ ਤਾਂ ਹਿੱਲ ਹੀ ਨਹੀਂ ਰਹੇ ਹਨ। ਇਹ ਤਾਂ ਜਾ ਕੇ ਰਸ਼ ਥੱਲੇ ਚੱਲ ਗਿਆ ਹੈ। ਇਹ ਬੈਖਰੀ ਵਾਲਾ ਥੋੜੀ ਹੈ, ਹੁਣ ਮੱਧਮ ਵਾਲੀ ਨਹੀਂ ਹੈ ਕਿ ਰਸ਼ਨਾ ਟੋਕੇ ਜਾਂ ਪਸੰਚੀ ਵਾਲੇ ਰਸ ਤੋਂ ਵੀ ਥੱਲੇ। ਇਹ ਤਾਂ ਨਾਭੀ ਖੁੱਲੀ ਪਈ ਹੈ ਤੇ ਜਪਾ ਜਾਪ ਚੱਲਦਾ ਪਿਆ।